85,000 ਠੇਕਾ, 4.5 ਕਿੱਲੇ ਜ਼ਮੀਨ, ਤਕਸੀਮ ਟੱਕ, ਇੱਕ ਪੰਨੇ ਦੀ ਫਰਦ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਦੀ ਇੱਕ ਹੋਰ ਨਵੀਂ ਪ੍ਰਾਪਰਟੀ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਚੁੱਕੀ ਹਾਂ ਜੀ। ਵੀਡੀਓ ਨੂੰ ਪੂਰਾ ਦੇਖ ਲਿਓ ਤੇ ਸਾਰੀ ਜਾਣਕਾਰੀ ਆਪਾਂ ਜ਼ਮੀਨ ਬਾਰੇ ਵੀਡੀਓ ਦੇ ਵਿੱਚ ਹੀ ਦੱਸਾਂਗੇ ਤੁਹਾਨੂੰ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੀ, ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚੂਗੀ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਿਓ ਜੀ। ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ ਤੇ ਜਾਂ ਕੋਈ ਮਸ਼ੀਨਰੀਆਂ ਨੇ, ਪੈਟਰੋਲ ਪੰਪ, ਕੋਈ ਬਿਜ਼ਨਸ ਕਰ ਰਹੇ ਹੋ, ਕਿਸੇ ਵੀ ਪ੍ਰਕਾਰ ਦੇ ਤੁਸੀਂ ਕੋਈ ਵੀ ਚੀਜ਼ ਵੇਚਣੀ ਹੈ, ਹਰ ਪ੍ਰਕਾਰ ਦੀ ਆਪਾਂ ਐਡ ਕਰਦੇ ਹਾਂ ਜੀ। ਤੁਸੀਂ ਸਾਡਾ WhatsApp number note ਕਰ ਲਓ। ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਵੀਡੀਓ ਤੇ ਸਾਰੀ ਜਾਣਕਾਰੀ ਸਾਨੂੰ ਭੇਜ ਕੇ ਐਡ ਕਰਵਾ ਸਕਦੇ ਹੋ। ਨੰਬਰ ਹੈ ਜੀ 9877988446, 9877988446। ਇਸ ਨੰਬਰ ਤੇ ਸਾਨੂੰ ਸਾਰੀ ਜਾਣਕਾਰੀ ਦੇ ਨਾਲ ਵੀਡੀਓ ਭੇਜ ਸਕਦੇ ਹੋ, ਫਿਰ ਤੁਹਾਡੀ ਐਡ ਜਿਹੜੀ ਚਲਾ ਦਿੱਤੀ ਜਾਊਗੀ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਅੱਜ ਜਿਹੜੀ ਅਸੀਂ ਜ਼ਮੀਨ ਲੈ ਕੇ ਆਏ ਆਂਗੇ ਉਹਦਾ ਠੇਕਾ 85,000 ਹੈ। 4.5 ਕਿੱਲੇ ਜ਼ਮੀਨ ਵਿਕਾਊ ਆ, 85,000 ਨੂੰ ਠੇਕੇ ਤੇ ਲੱਗਦੀ ਹੈ ਤੇ ਤਕਸੀਮ ਟੱਕ ਹੈ ਜੀ, ਇੱਕ ਪੰਨੇ ਦੀ ਫਰਦ ਹੈ, ਮੋਟਰ ਲੱਗੀ ਹੋਈ ਹੈ, ਨਾਲ ਨਹਿਰ ਦਾ ਪਾਣੀ ਵੀ ਹੈ। ਮੋਟਰ ਤੇ ਨਹਿਰ ਦੇ ਪਾਣੀ ਦੀ ਵਾਰੀ ਹੈ 17 ਮਿੰਟ ਕਿੱਲੇ ਦੀ। ਡਾਕਰ ਵਾਹਣ ਹੈ ਜੀ। ਏਰੀਆ ਪਿੰਡ Malke, ਜ਼ਿਲ੍ਹਾ ਮੋਗਾ, ਬਰਗਾੜੀ ਤੋਂ 6 ਕਿਲੋਮੀਟਰ, 16 ਫੁੱਟ ਸਰਕਾਰੀ ਰਾਹ ਤੇ, 16 ਫੁੱਟ ਸਰਕਾਰੀ ਰਾਹ ਤੇ ਇਹ ਜ਼ਮੀਨ ਲੱਗਦੀ ਹੈ ਜੀ। ਤੇ ਨੰਬਰ ਵੀ ਆਪਾਂ ਮਾਲਕ ਦਾ ਦੱਸਾਂਗੇ। ਉਸ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਇੱਕ ਤਾਂ ਇਹ ਲਿਖ ਕੇ ਦੱਸ ਦਿਆ ਕਰੋ ਜੀ ਕਿ ਕਿੰਨੀ ਕੁ ਜਗ੍ਹਾ ਹੋਵੇ ਤੇ ਕਿੰਨੇ ਕੁ ਰੇਟ ਨੂੰ ਤੇ ਕਿਹੜੇ ਏਰੀਏ ਦੇ ਵਿੱਚ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਅਸੀਂ ਆਉਣ ਵਾਲੀ ਵੀਡੀਓ ਲੈ ਕੇ ਆਈਏ ਤੁਹਾਡੇ ਏਰੀਏ ਦੀ, ਤੁਹਾਡੇ ਹਿਸਾਬ ਦੇ ਨਾਲ ਅਸੀਂ ਲੈ ਕੇ ਆ ਸਕੀਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਇਹ ਜਿਹੜੀਆਂ ਪ੍ਰਾਪਰਟੀਆਂ ਅਸੀਂ ਲੈ ਕੇ ਆਉਣਾ ਜਲਦੀ ਸੇਲ ਹੋ ਸਕਦੀਆਂ ਨੇ। ਤਾਂ ਇਹ ਰੇਟ ਹੈ ਜਿਹੜਾ ਜ਼ਮੀਨ ਦਾ 55 ਲੱਖ ਕਿੱਲੇ ਦਾ ਜੀ। ਨੰਬਰ ਤੁਸੀਂ ਮਾਲਕ ਵੀਰ ਦਾ ਨੋਟ ਕਰ ਲਓ, 9826933935, 9826933935। ਤੁਸੀਂ ਇਸ ਨੰਬਰ ਤੇ ਕਾਲ ਕਰਨੀ ਹੈ ਜੀ। ਕਈ ਭੈਣ ਭਰਾ ਕੀ ਕਰਦੇ ਨੇ ਕਿ ਵੀਡੀਓ ਸਟਾਰਟ ਨਹੀਂ ਹੋਈ ਤੇ ਪਹਿਲਾਂ ਹੀ ਉਹਨੂੰ ਬੰਦ ਕਰ ਲੈਂਦੇ ਨੇ, ਤੇ ਜਿਹੜਾ ਚੈਨਲ ਦਾ WhatsApp number ਹੈ 9877988446, ਇਹ ਨੋਟ ਕਰ ਲੈਂਦੇ ਨੇ। ਤਾਂ ਤੁਹਾਨੂੰ ਦੱਸ ਦਈਏ, ਅਸੀਂ ਹਰੇਕ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਵੀਰੇ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੇ ਜੇ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ, ਕਿਹੜੇ ਏਰੀਏ ਜ਼ਮੀਨ ਹੈ ਜਾਂ ਕੋਈ ਵੀ ਚੀਜ਼ ਦੇਖੀ ਹੈ, ਸਾਰੀ ਜਾਣਕਾਰੀ ਫੇਰ ਹੀ ਤੁਹਾਡੇ ਤੱਕ ਪਹੁੰਚੂਗੀ ਜੇਕਰ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ। ਤਾਂ ਮਾਲਕਾਂ ਦੇ ਨੰਬਰ, ਏਰੀਆ, ਰੇਟ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਲਿਖ ਕੇ ਵੀ ਲਾ ਰੱਖਿਆ ਹੁੰਦਾ ਤੇ ਬਾਕੀ ਰਿਕਾਰਡਿੰਗ ਵੀ ਚੱਲ ਰਹੀ ਹੁੰਦੀ ਹੈ, ਠੀਕ ਹੈ ਜੀ। ਤੇ ਇੱਕ ਵਾਰੀ ਤੁਸੀਂ ਦੁਬਾਰਾ ਫੇਰ ਨੋਟ ਕਰ ਲਓ ਨੰਬਰ, ਜਿਹੜੇ ਆਪਾਂ 4.5 ਕਿੱਲਿਆਂ 'ਚ ਜ਼ਮੀਨ ਲੈ ਕੇ ਆਏ ਹਾਂ ਜੀ, 55 ਲੱਖ ਨੂੰ ਕਿੱਲਾ, ਇਹ ਜ਼ਮੀਨ ਦੇ ਮਾਲਕ ਦਾ ਨੰਬਰ ਹੈ ਜੀ 9826933935। ਆਪਾਂ ਨੰਬਰ ਬਾਰ-ਬਾਰ ਰਿਪੀਟ ਇਸ ਕਰਕੇ ਕਰ ਰਹੇ ਹਾਂ ਕਿ ਤੁਹਾਨੂੰ ਜਿਹੜਾ ਤੁਸੀਂ WhatsApp number note ਕਰ ਲੈਂਦੇ ਹੋ, ਤਾਂ ਤੁਸੀਂ ਇਹ ਵਾਲਾ ਨੰਬਰ ਨੋਟ ਕਰਨਾ ਜੀ, ਉਹ ਵਾਲੇ ਨੰਬਰ ਤੇ ਨਹੀਂ ਕਰਨਾ, ਕਿਉਂਕਿ ਉਹ ਚੈਨਲ ਦਾ WhatsApp number ਹੈ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਕਿ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਕਰ ਦਿਓ ਤੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ, ਤੇ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ ਜਿਵੇਂ ਤੁਸੀਂ ਬਾਕੀ ਵੀਡੀਓ ਨੂੰ ਦਿੰਦੇ ਆ ਰਹੇ ਹੋ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।